ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਤੇ ਪਿੰਡ ਬਸਰਾਵਾਂ ਵਾਸਤੇ ਇੱਕ ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਪਿੰਡ ਤੋਂ ਬਾਹਰ ਨਿਕਲਦੇ ਸਾਰ ਹੀ ਕਾਦੀਆਂ ਰੋਡ ਤੇ ਬਹੁਤ ਹੀ ਵੱਡਾ brother pizza and burger Hut ਜਿਹੜਾ ਖੁੱਲ੍ਹ ਗਿਆ, ਜਿਹਦੀ ਅੱਜ 12 ਵਜੇ ਤਕਰੀਬਨ ਜਿਹੜੀ ਓਪਨਿੰਗ ਜਿਹੜੀ ਕਰ ਦਿੱਤੀ ਗਈ ਹੈ। ਇਹਦੀ ਓਪਨਿੰਗ ਮੋਨੂ ਦਿਓਲ ਦੇ ਮੰਮੀ ਡੈਡੀ ਨੇ ਕੀਤੀ ਜੀ। ਬਹੁਤ ਵਧੀਆ ਗੱਲ ਏ। ਅਸੀਂ ਬਹੁਤ ਹੀ ਕੀ ਕਰਦੇ ਹਾਂ, ਹੋਰ ਕਿਸੇ ਤੋਂ ਓਪਨਿੰਗ ਕਰਾਉਂਦੇ ਹਾਂ, ਕਿਸੇ ਮੰਤਰੀ ਤੋਂ, ਕਿਸੇ ਐਮਐਲਏ ਤੋਂ ਜਾਂ ਕਿਸੇ ਹੋਰ ਕਿਸੇ ਮਸ਼ਹੂਰ ਬੰਦੇ ਤੋਂ, ਪਰ ਇਹਨਾਂ ਉਹਦੇ ਉਲਟ ਕੀਤਾ ਵੇ। ਬਹੁਤ ਵਧੀਆ ਕੀਤਾ ਕਿ ਇਹਨਾਂ ਆਪਣੇ ਮੰਮੀ ਡੈਡੀ ਦਾ ਵੀ ਨਾਲ ਰਿਸਪੈਕਟ ਕੀਤੀ ਤੇ ਨਾਲ ਹੀ ਉਹਨਾਂ ਤੋਂ ਰਿਬਨ ਕਟਵਾਈ ਜਿਹੜੀ ਕੀਤੀ ਜੀ। ਤੇ ਵਧੀਆ ਗੱਲ ਏ, ਹਮੇਸ਼ਾ ਮੰਮੀ ਡੈਡੀ ਦਾ ਸਤਿਕਾਰ ਵੀ ਕਰਦੇ ਰਹੋ ਤੇ ਮੰਮੀ ਡੈਡੀ ਕੋਲੋਂ ਓਪਨਿੰਗ ਕਰਾਇਆ ਕਰੋ। ਤੇ ਬਹੁਤ ਹੀ ਵਧੀਆ brother pizza and burger Hut, ਜਿਹਦੇ ਵਿੱਚ ਸਾਨੂੰ ਬਰਗਰ, ਪੀਜ਼ਾ, ਸੈਂਡਵਿਚ, ਰੈਪ ਤੇ ਵੈਜੀਟੇਬਲ ਫਿੰਗਰ, ਹੋਰ ਕਾਫੀ ਤੁਹਾਨੂੰ ਵੈਰਾਈਟੀ ਮਿਲਣਗੀਆਂ। ਤੁਹਾਡੇ ਸਾਰਿਆਂ ਵਾਸਤੇ ਬਹੁਤ ਹੀ ਲੱਕੀ।
ਸੇਵਾ ਲਾਗ ਆਵਣ ਜਾਵਣ ਹੋਵੀ ਤੇਰਾ। ਨਾਨਕ ਤੇ ਜਨ ਤੇ ਪੂਜੋ ਸਭ ਕਰਾ ਸਵਲੰਕਾ। ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ।